ਸ੍ਰੀ ਅਕਾਲ ਜੀ, ਹਾਜ਼ਰ ਹਾਂ ਜੀ ਤੁਹਾਡੇ ਕਚਹਿਰੀ 'ਚ ਨਵੇਂ ਬਲੌਗ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰਿਓ ਜੀ। ਦੇਖੋ ਜੀ, ਆ ਚੀਜ਼ਾਂ ਜਿਹੜੀਆਂ ਸੀਗੀਆਂ ਪੁਰਾਣੇ ਆਪਣਾ ਵਿਰਸਾ ਸੀਗਾ, ਜੋ ਪਹਿਲਾਂ ਪਿੰਡਾਂ ਦੇ ਵਿੱਚ ਟੋਕਰੇ ਇਹ ਬਣਾਉਂਦੇ ਹੁੰਦੇ ਸੀ। ਟੋਕਰੇ ਬਣਾ ਕੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ, ਘਰ ਹੋਰ ਘਰ ਦੇ ਕੰਮਾਂ ਦੇ ਵਿੱਚ, ਜਿਵੇਂ ਰੇਹ ਕੱਢਣਾ ਖੇਤੀਬਾੜੀ ਦੇ ਕੰਮ ਅਤੇ ਹੋਰ ਘਰਾਂ ਦੇ ਵਿੱਚ ਕੰਮ, ਗੋਹੇ ਕੂੜੇ ਨੂੰ ਆਉਂਦੇ ਸੀ ਕੰਮ। ਇਹ ਹੁਣ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ। ਇਹ ਆਪਾਂ ਰੋਟੀਆਂ ਰੱਖਦੇ ਹੁੰਦੇ ਸੀ ਇਹਦੇ ਵਿੱਚ, ਛਾਬਾ ਕਹਿੰਦੇ ਸੀ, ਅਤੇ ਹੁਣ ਇਹ ਨਵੇਂ ਟਾਈਪ ਦੇ ਛਾਬੇ ਨੇ, ਇਹ ਪੁਰਾਣੇ ਟਾਈਪ ਦੇ ਛਾਬੇ ਨੇ। ਇਹ ਕਲਚਰ ਆਪਣਾ ਖਤਮ ਹੁੰਦਾ ਜਾ ਰਿਹਾ। ਅਸੀਂ ਆਹ ਭੱਟੀਆਂ ਔਰ ਬਾਹੋ ਮਾਜਰੇ ਦੇ ਵਿਚਾਲੇ ਦੇਖਿਆ ਇਹ ਬਣਿਆ ਹੋਇਆ ਵੀਰ ਉਹਨਾਂ ਦਾ, ਸਾਨੂੰ ਬਹੁਤ ਵਧੀਆ ਲੱਗਿਆ। ਇਹ ਤੂਤ ਦੀਆਂ ਛਟੀਆਂ ਤੋਂ ਤਿਆਰ ਕਰਦੇ ਹੁੰਦੇ ਸੀ ਆਪਣੇ ਰਾਜੇ ਵੀ, ਆਪਣੇ ਵੀਰ ਉਹਨੇ ਤਿਆਰ ਕਰਦੇ ਹੁੰਦੇ ਸੀ ਪਿੰਡਾਂ 'ਚ। ਠੀਕ ਆ ਜੀ, ਪਿੰਡਾਂ 'ਚ ਤਿਆਰ ਕਰਦੇ ਸੀ ਅਤੇ ਜ਼ਿਮੀਂਦਾਰ ਭਰਾ ਜਾਂ ਹੋਰ ਭੈਣ ਭਾਈ ਜਿਹਨੇ ਵੀ ਗੋਹੇ ਕੂੜੇ ਦਾ ਕਰਨਾ ਜਾਂ ਹੋਰ, ਉਹ ਖਰੀਦ ਲੈਂਦੇ ਸੀ। ਹੁਣ ਇਹਦੀ ਜਗ੍ਹਾ 'ਤੇ ਆਉਣ ਲੱਗ ਗਏ ਪਲਾਸਟਿਕ ਦੇ, ਪਲਾਸਟਿਕ ਦੇ ਬਣੇ ਹੋਏ ਆਉਣ ਲੱਗ ਗਏ ਅਤੇ ਇਹ ਕਲਚਰ ਹੁਣ ਖਤਮ ਹੋ ਚੱਲਿਆ। ਇਹਦੇ ਕਲਚਰ ਦੇ ਨਾਲ ਨਾਲ ਕਈ ਲੋਕਾਂ ਦਾ ਰੁਜ਼ਗਾਰ ਵੀ ਖਤਮ ਹੋ ਚੱਲਿਆ। ਅੱਗੇ ਇਹਦੇ ਨਾਲ ਆਪਣੇ ਪਿੰਡਾਂ 'ਚ ਲਾਗੀ ਵੀਰਾਂ ਜਿਹੜੇ ਤਿਆਰ ਕਰਦੇ ਸੀ, ਇਹ ਝੋਰ ਵੀਰ ਹੁੰਦੇ ਸੀ, ਅਤੇ ਇਹ ਕਲ ਵੀ ਇਹਨਾਂ ਦਾ ਰੁਜ਼ਗਾਰ ਖਤਮ ਹੋਣ ਲੱਗ ਗਿਆ। ਪਹਿਲਾਂ ਇਹ ਰੁਜ਼ਗਾਰ ਬਹੁਤ ਵਧੀਆ ਚੱਲਦਾ ਸੀ। ਪੁੱਛਦੇ ਹਾਂ ਵੀਰ ਜੀ ਨੂੰ ਕਿਹੜਾ ਪਿੰਡ ਆ ਅਤੇ ਕਿੰਨਾ ਚਿਰ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉੱਚੀ ਬੋਲੋ ਜੀ ਥੋੜ੍ਹਾ। ਇਹ ਆਪਣਾ ਕਿਹੜਾ ਪਿੰਡ ਆ ਜੀ?
ਲੋਕਲ ਆ ਖੰਨਾ ਆ ਖੰਨਾ।
ਅੱਛਾ ਜੀ, ਇਹ ਕਿੰਨਾ ਚਿਰ ਤੋਂ ਆਪਾਂ ਉਰੇ ਬਣਾਉਂਦੇ ਆ ਜੀ?
ਹੋ ਗਏ ਪੰਦਰਾਂ ਵੀਹ ਸਾਲ।
ਪੰਦਰਾਂ ਵੀਹ ਸਾਲ ਹੋ ਗਏ। ਵਧੀਆ ਚੱਲੀ ਜਾਂਦਾ ਜੀ।
ਹਾਂ।
ਹੁਣ ਤਾਂ ਮੇਰੇ ਹਿਸਾਬ ਨਾਲ ਪਹਿਲਾਂ ਨਾਲੋਂ ਬਹੁਤ ਘੱਟ ਗਿਆ ਜੀ ਕੰਮ।
ਹਾਂ, ਹੁਣ ਘੱਟ।
ਪਹਿਲਾਂ ਪਿੰਡਾਂ 'ਚ ਆਮ ਬਣਾਉਂਦੇ ਸੀਗੇ ਅਤੇ ਆਪਣੇ ਖਰੀਦੀ ਜਾਂਦੇ ਸੀ ਲੋਕ, ਕਣਕ ਵੱਟੇ ਹੀ ਦਿੰਦੇ ਸੀ ਪਹਿਲਾਂ, ਹੈ ਜੀ, ਭਰੀ ਹੁੰਦੀ ਤੀ ਜਾਂ ਬਣਾਈ ਲੈਂਦੇ ਸੀ ਕਣਕ, ਹੈ ਜੀ।
ਹਾਂ। ਹਾਂ, ਬਣਾ ਹੀ ਲੈਂਦੇ ਸੀ ਕਣਕ ਵੀ। ਹੁਣ ਪੈਸਿਆਂ 'ਚ।
ਅਤੇ ਹੁਣ ਪੈਸਿਆਂ 'ਚ ਆਉਣ ਲੱਗ ਗਿਆ ਅਤੇ ਹੁਣ ਬਾਕੀ ਪਲਾਸਟਿਕ ਦੇ ਆਉਣ ਲੱਗ ਗਏ, ਹੁਣ
ਹਾਂ, ਇਸ ਕਰਕੇ ਨਾ ਫਰਕ ਪੈ ਗਿਆ। ਘੱਟ।
ਫਰਕ ਪੈ ਗਿਆ। ਪਰ ਜਿਹੜੀ ਇਹ ਚੀਜ਼ ਆ ਉਹ ਤਾਂ ਨਹੀਂ ਜੀ ਬਣਦੀ।
ਨਾ ਨਾ, ਇਹ ਆਪਣੀ ਜਗ੍ਹਾ ਸਹੀ।
ਹਾਂਜੀ ਹਾਂਜੀ, ਹੋਰ ਵਧੀਆ ਕਾਰੋਬਾਰ ਠੀਕ ਚੱਲੀ ਜਾਂਦਾ ਜੀ। ਮਿਹਰਬਾਨੀ ਜੀ, ਮਿਲਦੇ ਹਾਂ ਜੀ ਅਗਲੇ ਬਲੌਗ।